ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਮੰਦਰ ਸਿੰਘ। ਅੱਜ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਤੁਹਾਡੇ ਨਾਲ, ਅਟਰੈਕਸ਼ਨ ਕੀ ਹੈ ਤੇ ਕਿਵੇਂ ਕੰਮ ਕਰਦਾ। ਸੋ ਕੁਦਰਤ ਦੇ ਕੁਝ ਨਿਯਮ ਨੇ, ਜਿਵੇਂ ਮੈਂ ਆਪਣੇ ਤੇ ਹੀ ਕਹਾਣੀ, ਆਪਣੀ ਕਹਾਣੀ ਦੇ ਨਾਲ ਸਾਂਝ ਪਾਉਂਗਾ ਕਿ ਜਿਹੜਾ ਮੈਂ ਜਦੋਂ ਜਿਨ ਇੱਥੇ ਪਿੰਡ ਕਲੀਪੁਰ ਆਇਆ ਹਨਾ, ਮੇਰੇ ਕੋਲ ਟੀ ਵੀ ਐਸ ਮੋਟਰਸਾਈਕਲ ਹੁੰਦਾ ਸੀ ਟੁੱਟਾ ਜਿਹਾ, ਤੇ ਮੇਰਾ ਵੀ ਅਮੀਰ ਹੋਣ ਦਾ ਬੜਾ ਸੁਪਨਾ ਸੀ, ਪਰ ਲੇਕਿਨ ਮੇਰੇ ਤੇ ਕਰਜ਼ਾ ਸੀ ਜਿਹੜਾ ਉਹ ਚੜ੍ਹਦਾ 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 ਗਿਆ। ਹੁਣ ਮੈਂ ਅੱਜ ਜਿਹੜੀ ਗੱਲ ਕਰੂੰਗਾ ਤੁਹਾਡੇ ਨਾਲ, ਤੁਸੀਂ ਕਿਵੇਂ ਆਪਣਾ ਚੜ੍ਹਿਆ ਹੋਇਆ ਕਰਜ਼ਾ ਉਤਾਰ ਸਕਦੇ ਹੋ, ਮੇਰੇ ਵਾਂਗੂ ਕਿਵੇਂ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦੇ ਹੋ। ਮੈਂ ਅੱਜ ਇਸ ਵਿਸ਼ੇ ਤੇ ਗੱਲ ਕਰੂੰਗਾ ਕਿ ਜਿਹੜਾ ਜਿਹਨੂੰ ਆਪਾਂ ਕਹਿ ਦਿੰਦੇ ਕਿ ਯੂਨੀਵਰਸ, ਬ੍ਰਹਿਮੰਡ, ਕਹਿੰਦਾ ਜੋ ਬ੍ਰਹਿਮੰਡ ਹੈ ਸੋਈ ਪਿੰਡੇ। ਅੱਜ ਉਹਦੇ ਤੇ ਆਪਾਂ ਗੱਲ ਕਰਾਂਗੇ ਕਿ ਬ੍ਰਹਿਮੰਡ ਕਿਵੇਂ ਕੰਮ ਕਰਦਾ, ਯੂਨੀਵਰਸ ਕਿਵੇਂ ਕੰਮ ਕਰਦਾ। ਸਾਡੇ ਅੰਦਰ ਇੱਕ ਐਨਰਜੀ ਹੁੰਦੀ ਹੈ, ਐਨਰਜੀ, ਪੋਜ਼ਿਟਿਵ ਐਨਰਜੀ ਤੇ ਨੈਗੇਟਿਵ ਐਨਰਜੀ। ਜਦੋਂ ਤੁਸੀਂ ਨੈਗੇਟਿਵ ਐਨਰਜੀ ਕ੍ਰੀਏਟ ਕਰ ਲੈਂਦੇ ਹੋ ਤਾਂ ਤੁਹਾਡੇ ਜਿਹੜੇ ਬਣਦੇ ਕੰਮ ਆ ਉਹ ਵੀ ਵਿਗੜਨ ਲੱਗ ਜਾਂਦੇ ਆ। ਸੋ ਅਸੀਂ ਅੱਜ ਜਿਹੜੀ ਗੱਲ ਕਰਾਂਗੇ, ਅਸੀਂ ਅੱਜ ਪੋਜ਼ਿਟਿਵ ਐਨਰਜੀ ਤੇ ਨੈਗੇਟਿਵ ਐਨਰਜੀ ਤੇ ਗੱਲ ਕਰਾਂਗੇ, ਯੂਨੀਵਰਸ ਕਿਵੇਂ ਕੰਮ ਕਰਦਾ, ਅਸੀਂ ਉਹ ਗੱਲ ਕਰਾਂਗੇ ਤੁਹਾਡੇ ਨਾਲ। ਸੋ ਮੈਂ ਇੱਕ ਚੀਜ਼ ਸਾਬਤ ਕਰ ਦੂੰਗਾ ਕਿ ਜਿਹੜਾ ਬੰਦਾ ਮੇਰੀਆਂ ਲਗਾਤਾਰ ਵੀਡੀਓ ਦੇਖੂਗਾ, ਉਹ ਬੰਦਾ ਚਾਹੇ ਗਰੀਬ ਆ ਉਹ ਅਮੀਰ ਹੋ ਜਾਊਗਾ, ਤੇ ਜਿਹਦੇ ਕਰਜ਼ਾ ਚੜਿਆ ਹੋਇਆ ਉਹਦਾ ਕਰਜ਼ਾ ਉਤਰੂਗਾ, ਇਹ ਗਰੰਟਿਡ ਹੋਊਗਾ, ਕਿਉਂਕਿ ਮੇਰੇ ਨਾਲ ਇਹ ਬਣਿਆ, ਮੇਰੇ ਨਾਲ ਇਹ ਭਾਣਾ ਵਾਪਰਿਆ। ਸੋ ਕਿਵੇਂ ਮੈਂ ਇੱਕ ਯੂਨੀਵਰਸ ਦੀਆਂ ਕਿਤਾਬਾਂ ਪੜ੍ਹਦਾ ਰਿਹਾ, ਪਰ ਲੇਕਿਨ ਮੈਂ ਉਹ ਕਿਤਾਬਾਂ ਨੂੰ ਕਦੇ ਗੌਰ ਨਹੀਂ ਸੀ ਕੀਤੀ। ਮੈਂ ਕਹਿੰਦਾ ਚੱਲ ਇਹ ਤਾਂ ਊਂ ਹੀ ਲਿਖਿਆ ਹੁੰਦਾ। ਫਿਰ ਮੈਂ ਜਦੋਂ ਮੇਰੇ ਤੇ ਕਰਜ਼ਾ ਸੀਗਾ, ਕਾਫੀ ਕਰਜ਼ਾ ਸੀ, ਮੇਰਾ ਸੋਨਾ ਵੀ ਗਹਿਣੇ ਸੀਗਾ ਜਾਂ ਕੁਛ, ਤਾਂ ਉਸ ਤੋਂ ਬਾਅਦ ਮੈਂ ਕੀ ਕੀਤਾ, ਮੈਂ ਸਟਾਰਟ ਕੀਤਾ ਕਿ ਯਾਰ ਆਪਾਂ ਫਿਰ ਕਰ ਵੀ ਕੀ ਲਿਆ ਜੇ ਉਹਦੀ ਗੱਲ ਨਹੀਂ ਮੰਨੀ, ਤਾਂ ਫਿਰ ਉਹ ਕਿਤਾਬਾਂ ਨੂੰ ਆਪਾਂ ਨਹੀਂ ਮੰਨਿਆ ਜਾਂ ਆਪਾਂ YouTube ਦੀਆਂ ਵੀਡੀਓ ਨੂੰ ਨਹੀਂ ਮੰਨਿਆ, ਤਾਂ ਆਪਾਂ ਕਰ ਵੀ ਕੀ ਲਿਆ ਜ਼ਿੰਦਗੀ 'ਚ। ਤੇ ਫਿਰ ਮੈਂ ਯੂਨੀਵਰਸ ਨੂੰ ਮੰਨਣਾ ਸਟਾਰਟ ਕੀਤਾ। ਯੂਨੀਵਰਸ ਨੇ ਫਿਰ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਉਭਾਰ ਲੈ ਕੇ ਆਇਆ। ਹੁਣ ਤੁਸੀਂ ਕਹੋਗੇ ਯੂਨੀਵਰਸ ਕਿਵੇਂ ਕਿਵੇਂ ਉਭਾਰ ਲੈ ਕੇ ਆਇਆ, ਤੁਸੀਂ ਸੋਚਦੇ ਹੋਣੇ ਹਨਾ, ਸਾਰਿਆਂ ਦੇ ਦਿਮਾਗ 'ਚ ਇਹ ਗੱਲ ਜਾਂਦੀ ਆ। ਹੁਣ ਤੁਸੀਂ ਇੱਕ ਇੱਕ ਦੇਖੋ ਕਿ ਮਿਹਨਤ ਮੇਰੇ ਜਿੰਨੀ ਕੋਈ ਨਹੀਂ ਕਰ ਸਕਦਾ। ਮੈਂ ਵਿਦੇਸ਼ ਦੇ ਵਿੱਚ ਜਾ ਕੇ ਮਿਹਨਤ ਕੀਤੀ, ਮੇਰਾ ਕੁਝ ਨਹੀਂ ਬਣਿਆ। ਮੈਂ ਇੰਡੀਆ ਦੇ ਵਿੱਚ ਮਿਹਨਤ ਕੀਤੀ, ਮੇਰਾ ਕੁਝ ਨਹੀਂ ਬਣਿਆ। ਮਿਹਨਤ ਮਜ਼ਦੂਰ ਕਰਦਾ, ਬਹੁਤ ਜ਼ਿਆਦਾ ਮਿਹਨਤ ਕਰਦਾ, ਉਹ ਪੱਥਰ ਵੀ ਚੱਕਦਾ, ਉਹ ਪੱਥਰ ਤੋੜਦਾ ਵੀ ਆ, ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਜਿਹੜੀਆਂ ਉਹ ਕਰਦਾ। ਬਟ ਕੀ ਹੁੰਦਾ, ਉਹਨੂੰ ਉਹਦੀ ਮਿਹਨਤ, ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਉਹ ਬੰਦਾ ਗਰੀਬ ਦਾ ਗਰੀਬ ਹੀ ਰਹਿੰਦਾ। ਪਰ ਲੇਕਿਨ ਇੱਥੇ ਇੱਕ ਚੀਜ਼ ਅਸੀਂ ਨੋਟ ਕੀਤੀ ਕਿ ਜਿਹੜਾ ਜ਼ਿਆਦਾ ਮਿਹਨਤ ਕਰਦਾ ਉਹ ਜ਼ਿਆਦਾ ਗਰੀਬ ਆ। ਪਰ ਇੱਥੇ ਤੁਸੀਂ ਕਿਉਂ ਗਰੀਬ ਹੁੰਦਾ? ਕਿਉਂਕਿ ਗਰੀਬ ਬੰਦਾ ਹਮੇਸ਼ਾ ਆਪਦੇ ਆਪ ਨੂੰ ਗਰੀਬ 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 ਸੋਚਦਾ ਰਹਿੰਦਾ। ਚੌਵੀ ਘੰਟੇ ਉਹ ਮਨ ਦੇ ਵਿੱਚ ਆਪਣੇ ਗਰੀਬੀ ਨੂੰ ਲੈ ਕੇ ਚੱਲਦਾ ਰਹਿੰਦਾ, ਉਹਦੇ ਗਰੀਬ ਸ਼ਬਦ। ਤੇ ਇੱਕ ਕੁਦਰਤ ਦਾ ਨਿਯਮ ਆ, Universe ਦਾ ਨਿਯਮ ਆ, ਜੇਕਰ ਤੁਸੀਂ ਆਪਣੇ ਆਪ ਨੂੰ ਗਰੀਬ ਕਹਿਣ ਲੱਗ ਗਏ ਤਾਂ, ਕਿਉਂਕਿ Universe ਨੂੰ ਕੋਈ ਵੀ ਭਾਸ਼ਾ ਨਹੀਂ ਆਉਂਦੀ, ਉਹ ਨਾ ਹਿੰਦੀ ਜਾਣਦਾ, ਨਾ ਪੰਜਾਬੀ ਜਾਣਦਾ, ਨਾ ਇੰਗਲਿਸ਼ ਜਾਣਦਾ, ਨਾ ਉਰਦੂ ਜਾਣਦਾ। ਉਹ ਕੋਈ ਵੀ ਐਨਰਜੀ, ਜਿਹੋ ਜਿਹੀ ਐਨਰਜੀ ਉਹਨੂੰ ਦਿੰਦੇ ਹੋ, ਜੇ ਤੁਸੀਂ ਨੈਗੇਟਿਵ ਐਨਰਜੀ ਦਿੱਤੀ ਤਾਂ ਉਸ ਹਜ਼ਾਰਾਂ ਗੁਣੇ ਕਰਕੇ ਤੁਹਾਨੂੰ ਨੈਗੇਟਿਵ ਐਨਰਜੀ ਵਾਪਸ ਦਿੰਦਾ। ਜੇ ਤੁਸੀਂ ਉਹਨੂੰ ਪੋਜ਼ਿਟਿਵ ਐਨਰਜੀ ਦੇ ਦਿੰਦੇ ਹੋ ਤਾਂ ਉਹ ਤੁਹਾਨੂੰ ਪੋਜ਼ਿਟਿਵ ਐਨਰਜੀ ਹੀ ਵਾਪਸ ਕਰਦਾ। ਸਾਡੇ ਜਿਹੜੇ ਨਾ ਦਿਮਾਗ ਹੁੰਦਾ, ਦਿਮਾਗ ਦੀਆਂ ਕੁਝ ਤਰੰਗਾਂ ਜਿਵੇਂ ਇੱਕ ਚੁੰਬਕ ਕੰਮ ਕਰਦੀ ਆ, ਲੋਹੇ ਨੂੰ ਖਿੱਚ ਕੇ ਲੈ ਆਉਂਦੀ ਆ, ਇਸ ਤਰ੍ਹਾਂ ਹੀ ਸਾਡੀ ਜਿਹੜੀ ਐਨਰਜੀ ਆ ਉਹ ਕੰਮ ਕਰਦੀ ਆ। ਸਾਡਾ ਇੱਕ ਚੇਤਨ ਤੇ ਅਵਚੇਤਨ ਮਨ ਹੁੰਦਾ। ਚੇਤਨ ਮਨ ਇਹ ਹੈ ਤੇ ਅਵਚੇਤਨ ਮਨ ਇਹ ਹੈ। ਜਿਹੜਾ ਅਵਚੇਤਨ ਮਨ ਹੈ ਉਹ ਟਿਕਾਊ ਦੇ ਵਿੱਚ ਨਹੀਂ ਰਹਿੰਦਾ। ਜਿਹੜਾ ਚੇਤਨ ਮਨ ਹੈ ਉਹ ਚੰਗੀਆਂ ਪੋਜ਼ਿਟਿਵ ਐਨਰਜੀ ਵਾਲਾ ਹੁੰਦਾ। ਜਿਹੜਾ ਅਵਚੇਤਨ ਮਨ ਹੈ ਉਹਦੇ 'ਚ ਹਮੇਸ਼ਾ ਨੈਗੇਟਿਵ ਗੱਲਾਂ ਆਉਂਦੀਆਂ। ਜਿਵੇਂ ਹੁਣ ਕਰਜ਼ਾ ਸੀ ਮੇਰੇ ਤੇ, ਮੈਂ ਕੀ ਕਰਿਆ ਜੀ, ਉਹ ਕਰਜ਼ੇ ਨੂੰ ਮੈਂ ਰੋਜ਼ ਕਹੀ ਜਾਣਾ ਕਿ ਮੇਰੇ ਤੇ ਕਰਜ਼ਾ, ਕਰਜ਼ਾ, ਕਰਜ਼ਾ। ਉਹ ਕਰਜ਼ਾ ਸਮਾਂ ਘਟਣ ਦੀ ਬਜਾਏ, ਮੇਰੇ ਤੇ ਦੋ ਲੱਖ ਰੁਪਇਆ ਕਰਜ਼ਾ ਸੀ, ਦੋ ਲੱਖ ਤੋਂ ਪੰਦਰਾਂ ਲੱਖ ਰੁਪਇਆ ਹੋ ਗਿਆ। ਘਟਣ ਦੀ ਬਜਾਏ ਵਧੀ ਗਿਆ, ਕਿਉਂਕਿ ਮੈਂ ਕਰਜ਼ਾ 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 ਹੀ ਸੋਚੀ ਗਿਆ। ਤੇ ਜਦੋਂ ਮੈਂ ਕਰਜ਼ਾ ਸੋਚੀ ਗਿਆ ਤਾਂ ਉਹ ਕਰਜ਼ਾ ਹੀ ਵਾਪਸ ਦੇਈ ਗਿਆ ਉਹ ਮੈਨੂੰ। ਫਿਰ ਮੈਂ ਮੈਂ ਕਿਹਾ ਚਲੋ ਆਪਾਂ ਇੱਕ ਵਾਰੀ Universe ਦੀ ਮੰਨ ਕੇ ਦੇਖ ਲੈਂਦੇ ਆ ਕਿ ਲੋਕ ਕਹਿੰਦੇ ਆ ਨਾ ਕਿ ਪੋਜ਼ਿਟਿਵ ਸੋਚਣਾ ਚਾਹੀਦਾ। ਮੈਂ ਕਰਜ਼ਾ ਨਹੀਂ ਸੋਚਿਆ, ਮੈਂ ਸੋਚਿਆ ਕਿ ਮੈਂ ਕਿਸੇ ਨੂੰ ਗਿਫਟ ਦੇਣਾ ਹੈ, ਕਿਸੇ ਨੂੰ ਪੈਸਾ ਦੇਣਾ ਹੈ। ਜਦੋਂ ਮੈਂ ਇਹ ਸੋਚਣਾ ਸ਼ੁਰੂ ਕਰਤਾ, ਗਿਫਟ ਸੋਚਣਾ, ਕਿਉਂਕਿ ਗਿਫਟ ਇੱਕ ਪੋਜ਼ਿਟਿਵ ਐਨਰਜੀ ਆ ਗਈ, ਕਰਜ਼ਾ ਇੱਕ ਨੈਗੇਟਿਵ ਐਨਰਜੀ ਆ ਗਈ। ਤੇ ਮੈਂ ਜਦੋਂ ਆਪਣਾ ਚੇਤਨ ਦਿਮਾਗ ਹੈ ਜਿਹੜਾ ਉਹਦੀ ਵਰਤੋਂ ਕੀਤੀ ਤੇ ਅਵਚੇਤਨ ਨੂੰ ਮੈਂ ਪਿੱਛੇ ਛੱਡਿਆ ਤੇ ਮੈਂ ਉਹ ਪੋਜ਼ਿਟਿਵ ਐਨਰਜੀ ਕ੍ਰੀਏਟ ਕਰਨੀ ਸ਼ੁਰੂ ਕਰਤੀ, ਤਾਂ ਤੁਸੀਂ ਇੱਕ ਚਮਤਕਾਰ, ਚਮਤਕਾਰ ਤਾਂ ਬੰਦੇ ਨਾਲ ਰੋਜ਼ ਹੁੰਦੇ ਆ, ਬਟ ਜਦੋਂ ਇਹੋ ਜਿਹਾ ਚਮਤਕਾਰ ਹੋਇਆ ਕਿ ਮੇਰਾ ਤਿੰਨ ਮਹੀਨਿਆਂ ਦੇ ਵਿੱਚ ਪੰਦਰਾਂ ਲੱਖ ਰੁਪਏ ਦਾ ਕਰਜ਼ਾ ਉਤਰ ਗਿਆ। ਹੁਣ ਤੁਸੀਂ ਕਹੋਗੇ ਕਿ ਉਹਨੇ ਕੀ ਪੈਸਾ ਉੱਤੋਂ ਸਿੱਟਤਾ? ਨਹੀਂ ਨਹੀਂ ਨਹੀਂ, ਪੈਸਾ ਉੱਤੋਂ ਨਹੀਂ ਸਿੱਟਿਆ। ਮੇਰੇ ਨਾਲ ਇਹੋ ਜਿਹੀਆਂ ਕਹਾਣੀਆਂ ਵਾਪਰਨ ਲੱਗੀਆਂ ਮੇਰੀ ਜ਼ਿੰਦਗੀ। ਜਦੋਂ ਮੇਰੇ ਤੇ ਕਰਜ਼ਾ ਸੀਗਾ, ਉਸ ਟਾਈਮ ਮੈਨੂੰ ਇੱਕ ਬੂਟਾ ਨਾਂ ਦਾ ਬੰਦਾ ਮਿਲਦਾ। ਉਹ ਮੈਨੂੰ ਕਹਿੰਦਾ ਕਹਿੰਦਾ ਯਾਰ ਮੇਰੀ ਦੁਕਾਨ ਤੇ, ਮੈਂ ਬਾਹਰਲੇ ਮੁਲਕ ਜਾ ਰਿਹਾ ਤੇ ਤੂੰ ਮੇਰੀ ਦੁਕਾਨ ਸਾਂਭ। ਮੈਂ ਦੁਕਾਨ ਸਾਂਭ ਲਈ। ਉੱਥੋਂ ਮੈਨੂੰ ਇੱਕ, ਜਦੋਂ ਮੈਂ ਪੋਜ਼ਿਟਿਵ ਸੋਚਣਾ ਸ਼ੁਰੂ ਕੀਤਾ, ਮੈਨੂੰ ਬੂਟਾ ਮਿਲਿਆ। ਬੂਟੇ ਨੇ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਐਸਾ ਬੂਟਾ ਲਾਇਆ ਕਿ ਮੈਂ ਆ ਕੇ ਕਲੀਪੁਰ ਰਹਿਣ ਲੱਗਾ। ਕਲੀਪੁਰ ਮੇਰੇ ਅੰਦਰ ਇੱਕ ਕਲਾ ਸੀ ਕਿ ਮੈਂ ਲੋਕਾਂ ਨੂੰ ਠੀਕ ਕਰਨ ਦੀ ਸ਼ਮਤਾ ਰੱਖਦਾ ਸੀ। ਤੇ ਮੈਂ Universe ਨੂੰ ਕਿਹਾ ਕਰਾਂ, ਧੰਨਵਾਦ Universe, ਤੂੰ ਮੈਨੂੰ ਮੇਰਾ ਦੋਸਤ ਬੂਟਾ ਮਿਲਾਇਆ ਜਿਹਨੇ ਮੈਨੂੰ ਇੱਥੇ ਬਿਠਾਇਆ ਤੇ ਮੇਰੇ ਕੋਲ ਪੈਸਾ ਵੀ ਆ ਰਿਹਾ ਤੇ ਮੇਰੇ ਕੋਲੋਂ ਲੋਕ ਠੀਕ ਵੀ ਹੋ ਰਹੇ ਆ। ਤੇ ਉਹ ਐਨਰਜੀ ਨੇ ਮੇਰੇ ਲੋਕਾਂ ਨੂੰ ਠੀਕ ਕਰਨਾ ਸ਼ੁਰੂ ਕੀਤਾ। ਮੇਰੀ ਦਿਨੋਂ ਦਿਨ ਗੈਦਰਿੰਗ ਹੈ ਜਿਹੜੀ ਉਹ ਵੱਧਦੀ ਗਈ, ਮੇਰਾ ਬਿਜ਼ਨਸ ਵੱਧਦਾ ਗਿਆ। ਉਸ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ ਜਿਵੇਂ ਜਿਵੇਂ ਮੈਂ Universe ਦਾ ਧੰਨਵਾਦ ਕਰਦਾ ਰਿਹਾ ਕਿ Universe ਤੇਰਾ ਧੰਨਵਾਦ, ਅੱਜ ਮੇਰੇ ਕੋਲ ਇੰਨਾ ਪੈਸਾ ਆਇਆ ਹੈ। ਮੈਂ ਉਹ ਇੱਕ ਦਿਮਾਗ ਦੇ ਵਿੱਚ ਰੀਲ ਬਣਾ ਲੈਂਦਾ ਸੀ, ਇੱਕ ਵੀਡੀਓ ਬਣਾ ਲੈਂਦਾ ਸੀ ਕਿ ਮੈਨੂੰ ਗੱਡੀ ਚਾਹੀਦੀ ਹੈ, ਮੈਨੂੰ ਮੋਟਰਸਾਈਕਲ ਚਾਹੀਦਾ, ਮੈਨੂੰ ਆਹ ਚਾਹੀਦਾ, ਆਹ ਚਾਹੀਦਾ।
ਜਦ ਕਿ ਮੇਰੇ ਕੋਲ T V S motorcycle ਹੁੰਦਾ, ਜਿਹਦਾ ਅਗਲਾ ਵੈਜਰ ਹੈ ਜਿਹੜਾ ਉਹ ਰੱਸੀਆਂ ਨਾਲ ਬੰਨਿਆ ਹੋਇਆ ਸੀਗਾ, ਵੈਜਰ ਪਾਉਣ ਦੇ ਪੈਸੇ ਨਹੀਂ ਸੀ ਹੁੰਦੇ। ਫਿਰ ਮੈਂ ਪਲੈਟੀਨਾ ਮੋਟਰਸਾਈਕਲ ਖਰੀਦਿਆ। ਮੈਂ ਪਲੈਟੀਨੇ ਦੀ ਇੱਕ ਵੀਡੀਓ ਬਣਾਈ, ਆਪਦੇ ਦਿਮਾਗ ਦੇ ਵਿੱਚ ਇੱਕ ਸੋਚਿਆ ਤੇ ਪੋਜ਼ਿਟਿਵ ਐਨਰਜੀ ਕ੍ਰੀਏਟ ਕੀਤੀ, ਮੈਂ ਪਲੈਟੀਨਾ ਮੋਟਰਸਾਈਕਲ ਲਿਆ। ਉਸ ਤੋਂ ਬਾਅਦ ਮੈਂ ਗੱਡੀਆਂ ਦੀ ਸੋਚਿਆ, ਗੱਡੀਆਂ ਬਾਰੇ ਸੋਚਿਆ, ਗੱਡੀਆਂ ਮਿਲੀਆਂ ਮੈਨੂੰ, ਦੋ ਦੋ ਗੱਡੀਆਂ, ਤਿੰਨ ਤਿੰਨ ਗੱਡੀਆਂ ਮੈਨੂੰ ਮਿਲੀਆਂ। ਉਸ ਤੋਂ ਬਾਅਦ ਮੈਂ ਦਿੱਲੀ 'ਚ ਬੱਸਾਂ ਪਾਉਣ ਬਾਰੇ ਸੋਚਿਆ, ਉਹ ਪਈਆਂ। ਫਿਰ ਮੈਂ ਜ਼ਮੀਨ ਦਾ ਇੱਕ ਲਕਸ਼ ਲੈ ਲਿਆ ਕਿ ਮੈਂ ਜ਼ਮੀਨ ਬਣਾਉਣੀ ਹੈ। ਜਦ ਕਿ ਮੈਂ ਸਿਰਫ ਬਚਿਆ ਇਸ ਕਰਕੇ ਤੁਰਿਆ ਆਉਂਦਾ ਸੀ ਕਿ ਇੱਕ ਮੇਰੀ ਕਗਾਰ ਖੁਦਕੁਸ਼ੀ ਕਰਨ ਤੇ ਆ ਗਈ ਸੀ। ਉਹ ਮੈਂ ਬਚਿਆ ਤਾਂ ਸੀ ਕਿਉਂਕਿ ਮੇਰੇ ਕੋਲੇ ਜ਼ਮੀਨ ਦਾ ਠੇਕਾ ਆਉਂਦਾ ਸੀ। ਸਾਡੇ ਕੋਲੇ ਖੁੱਲੀ ਜ਼ਮੀਨ ਹੈ ਸਾਡੇ ਪਿੰਡ ਦੇ ਵਿੱਚ। ਖੁੱਲੀ ਜ਼ਮੀਨ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਭੁੱਖੇ ਨੰਗਿਆਂ ਦੇ ਤਰ੍ਹਾਂ ਮੈਂ ਰਹਿ ਰਿਹਾ ਸੀ। ਮੈਂ ਵਿਦੇਸ਼ ਦੇ ਵਿੱਚ ਗਿਆ, ਉੱਥੇ ਮੈਂ ਬਹੁਤ ਮਿਹਨਤ ਕੀਤੀ, ਪਰ ਮਿਹਨਤ ਦਾ ਮੁੱਲ ਨਹੀਂ ਸੀ ਮਿਲ ਰਿਹਾ। ਕਿਉਂ? ਕਿਉਂਕਿ ਮੇਰੇ ਕੋਲੇ ਨੈਗੇਟਿਵ ਐਨਰਜੀ ਸੀ। ਜਦੋਂ ਮੈਂ ਇਹ ਐਨਰਜੀ ਨੂੰ ਪੋਜ਼ਿਟਿਵ ਦੇ ਵਿੱਚ ਤਬਦੀਲ ਕੀਤਾ, ਉਹਨੂੰ ਕਨਵਰਟ ਕਰ ਲਿਆ ਪੋਜ਼ਿਟਿਵ ਐਨਰਜੀ 'ਚ ਤੇ Universe ਦਾ ਰੋਜ਼ thank you ਕਰਨ ਲੱਗਾ। ਤਿੰਨ ਚੀਜ਼ਾਂ ਹੁੰਦੀਆਂ ਜ਼ਿੰਦਗੀ 'ਚ, ਇੱਕ ਤਾਂ ਮੰਗਣਾ, ਇੱਕ ਬਲੀਵ ਕਰਨਾ ਤੇ ਤੀਸਰਾ ਵੀਰੇ thank you ਕਰਨਾ। ਮੈਂ ਮੰਗ ਲੈਂਦਾ Universe ਤੋਂ ਕਿ ਯਾਰ ਮੈਨੂੰ ਗੱਡੀ, ਮਤਲਬ ਉਸ ਤਰ੍ਹਾਂ ਦੀ ਵੀਡੀਓ ਬਣਾ ਲੈਂਦਾ ਕਿ ਮੈਨੂੰ ਗੱਡੀ ਚਾਹੀਦੀ ਆ। ਜਾਂ ਦੇਖੋ ਤੁਹਾਡੇ ਸਾਹਮਣੇ ਆ, ਕਿੱਡੀਆਂ ਕਿੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਦਾ, ਸੋਹਣੇ ਕੱਪੜੇ ਪਾਉਣਾ, ਸੋਹਣਾ ਮੈਂ ਬਣ ਕੇ ਰਹਿਣਾ, ਮੈਂ ਪੰਜਾਬੀ ਫਿਲਮਾਂ ਵੀ ਕਰ ਰਿਹਾ, ਮੈਂ ਪੰਜਾਬੀ ਗਾਣੇ ਵੀ ਕਰ ਰਿਹਾ, ਹਨਾ। ਉਹ ਕੀ ਹੋਇਆ, ਮੈਂ ਪਹਿਲਾਂ ਮੰਗਣਾ ਸ਼ੁਰੂ ਕੀਤਾ, ਫਿਰ ਬਲੀਵ ਕੀਤਾ ਕਿ ਮੈਨੂੰ ਭਾਵੇਂ ਉਹ ਚੀਜ਼ ਮਿਲੀ ਨਹੀਂ, ਮੈਨੂੰ ਮੇਰੀ ਲਾਈਫ ਦੇ ਵਿੱਚ ਨਹੀਂ ਆਈ, ਬਟ ਲੇਕਿਨ ਮੈਂ ਉਹਨੂੰ ਸੁਪਨਾ ਇੱਕ ਐਸਾ ਬਣਾ ਲਿਆ ਕਿ ਹਾਂ ਉਸੇ ਚੀਜ਼ ਦੇ ਉੱਤੇ ਚੜ੍ਹ ਕੇ ਮੈਂ ਜਾ ਰਿਹਾ, ਮੈਂ ਵਿਦੇਸ਼ ਜਾ ਰਿਹਾ। ਮੈਂ ਵਿਦੇਸ਼ ਦਾ ਸੁਪਨਾ ਲਿਆ, ਮੈਂ ਵਿਦੇਸ਼ ਵੀ ਜਾ ਕੇ ਆਇਆ, ਮੈਂ ਬਾਅਦ ਚ ਵੀ ਵਿਦੇਸ਼ ਗਿਆ ਦੋ ਤਿੰਨ ਵਾਰੀ। ਤੇ ਮੈਂ ਜਿਹੜੇ ਜਿਹੜੇ ਬਲੀਵ ਕਰ ਲਿਆ ਕਿ ਹਾਂ ਮੇਰੇ ਮੇਰੇ ਨਾਲ ਜਿਹੜੀਆਂ ਚੀਜ਼ਾਂ ਮੈਂ ਸੋਚੀਆਂ ਉਹ ਹੋ ਰਹੀਆਂ, ਮੇਰੇ ਨਾਲ ਬਣ ਰਿਹਾ, ਤੇ ਉਹ ਬਲੀਵ ਕਰਨ ਤੋਂ ਬਾਅਦ ਮੈਂ ਜਿਹੜਾ thank you ਆ ਉਹ ਤਾਂ ਮੈਂ ਪਹਿਲਾਂ ਵੀ ਕਰਦਾ ਸੀ ਤੇ ਮੈਂ thank you ਬਾਅਦ ਚ ਵੀ ਕਰਦਾ ਕਿ Universe ਤੁਸੀਂ ਮੈਨੂੰ ਬਹੁਤ ਕੁਝ ਦਿੱਤਾ। ਤੇ ਅੱਜ ਸਾਰਾ ਕੁਝ ਕਰਜ਼ਾ ਵੀ ਉਤਰ ਚੁੱਕਿਆ। ਅੱਜ ਇੱਕ ਚੀਜ਼ ਮੈਂ ਹੋਰ ਦੱਸਦਾ, ਮੇਰਾ ਸੋਨਾ ਵਿਕ ਚੁੱਕਿਆ ਸੀ। ਇਹ ਦੋ ਹਜ਼ਾਰ ਦਸ ਦੀ ਗੱਲ ਆ। ਦੋ ਹਜ਼ਾਰ ਦਸ ਦੇ ਵਿੱਚ ਮੇਰੇ ਕੋਲੇ ਸੋਨੇ ਦਾ ਇੱਕ ਤੋਲਾ ਨਹੀਂ ਰਹਿ ਗਿਆ ਸੀ। ਉੱਤੇ ਮੈਂ ਇੱਕ ਕੀਤਾ ਕਿ ਮੇਰਾ ਜਿਹੜਾ ਸੋਨਾ ਸੀਗਾ, ਮੇਰੇ ਮਨ 'ਚ ਇਹ ਸੀਗਾ ਕਿ ਆਪਾਂ ਸੋਨਾ ਵੇਚ ਚੁੱਕੇ ਹਾਂ, ਹੁਣ ਨਵਾਂ ਸੋਨਾ ਬਣਾਉਣਾ। ਤੇ ਮੈਂ ਮਨ ਦੇ ਵਿੱਚ ਸੋਚਣਾ ਸ਼ੁਰੂ ਕਰਤਾ ਸੀਗਾ ਕਿ ਮੈਂ ਗੋਲਡ ਖਰੀਦਣਾ, ਗੋਲਡ ਤੇ ਸਿਲਵਰ ਜਿਹਨੂੰ ਚਾਂਦੀ ਕਹਿੰਦੇ ਆ। ਤੇ ਮੈਂ ਸੋਚਦਾ ਰਹਿੰਦਾ, ਮੈਂ ਦਿਮਾਗ ਦੇ ਵਿੱਚ ਹੰਡਾ ਲਿਆ ਕਿ ਮੈਂ ਖਰੀਦਿਆ ਹੋਇਆ, ਮੇਰੇ ਕੋਲੇ ਪਿਆ, ਮੈਂ ਪਾ ਕੇ ਘੁੰਮਦਾ, ਦਿਮਾਗ ਦੇ ਵਿੱਚ ਇਸ ਤਰ੍ਹਾਂ ਹੀ ਚਲਾ ਲਿਆ। ਉਹ ਐਸੀ ਪੋਜ਼ਿਟਿਵ ਐਨਰਜੀ ਚਲਾਈ ਕਿ ਮੈਂ ਜਿੰਨਾ ਸੋਨਾ ਮੈਂ ਵੇਚਿਆ ਸੀਗਾ ਉਸ ਤੋਂ ਦਸ ਗੁਣੇ ਜ਼ਿਆਦਾ ਸੋਨਾ, ਉਸ ਤੋਂ ਦਸ ਗੁਣੇ ਜ਼ਿਆਦਾ, ਦਸ ਨਹੀਂ, ਉਸ ਤੋਂ ਸੌ ਗੁਣੇ ਜ਼ਿਆਦਾ ਜਿਹੜੀ ਚਾਂਦੀ ਉਹ ਇਕੱਠੀ ਕਰੀ। ਤੇ ਅੱਜ ਮੇਰਾ ਜਿਹੜਾ ਜੀਵਨ ਆ ਉਹ ਹੁਣ ਮੈਂ ਮੈਂ ਇੱਕ ਚੀਜ਼ ਦੇਖਦਾ ਕਿ ਮੈਂ ਹੀ ਕਿਉਂ ਕਾਮਯਾਬ ਆ। ਮੇਰੇ ਨਾਲ ਦੇ ਕੰਪੀਟੀਟਰ ਬਹੁਤ ਬੈਠੇ ਆ, ਮੇਰੇ ਸਾਹਮਣੇ ਮੇਰੇ ਕੰਪੀਟੀਟਰ ਆ, ਪਰ ਲੇਕਿਨ ਉਹ ਕੰਪੀਟੀਟਰਾਂ ਕੋਲੇ ਕੰਮ ਕਿਉਂ ਨਹੀਂ ਹੈਗਾ, ਮੇਰੇ ਕੋਲੇ ਕਿਉਂ ਆ?
ਕੋਈ Universe ਉੱਤੋਂ ਪੈਸਾ ਨਹੀਂ ਡੇਗਦਾ, ਇੱਧਰੋਂ ਉੱਧਰੋਂ ਪੈਸਾ ਨਹੀਂ ਡੇਗਦਾ, ਤੁਹਾਨੂੰ ਲੋਕਾਂ ਨੂੰ ਐਸਿਆਂ ਨੂੰ ਮਿਲਾਉਣਾ ਸ਼ੁਰੂ ਕਰ ਦਿੰਦਾ। ਇਹ Universe ਦਾ ਇੱਕ ਇੱਕ ਬਹੁਤ ਵੱਡਾ ਜਿਹੜਾ ਹੈਗਾ, ਉਹ ਤੁਹਾਨੂੰ ਮੈਂ ਦੱਸਦਾ ਕਿ ਬਹੁਤ ਵੱਡੀ ਉਹਦੇ 'ਚ ਐਨਰਜੀ ਆ, ਕਿਉਂਕਿ ਐਨਰਜੀ ਚੰਦ 'ਚ ਵੀ ਆ, ਸੂਰਜ 'ਚ ਵੀ ਆ, ਤਾਰਿਆਂ 'ਚ ਵੀ ਆ, ਉਹੀ ਐਨਰਜੀ ਸਾਡੇ ਅੰਦਰ ਵੀ ਆ। ਪਰ ਲੇਕਿਨ ਉਹ ਐਨਰਜੀ ਨੂੰ ਖਲੇਰਨਾ ਕਿਵੇਂ ਆ, ਤੁਸੀਂ ਪੋਜ਼ੀਟਿਵ 'ਚ ਖਲੇਰਨਾ ਜਾਂ ਉਹਨੂੰ ਨੈਗੇਟਿਵ ਬਣਾ ਕੇ ਖਲੇਰਨਾ, ਉਹ ਤੁਹਾਡੇ ਹੱਥ 'ਚ ਆ। ਤੇ ਇੱਕ ਚੀਜ਼ ਮੈਂ ਦੱਸਦਾ ਕਿ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਤੁਸੀਂ thank you ਨਹੀਂ ਕਹਿੰਦੇ, ਜਿਹੜਾ ਤੁਹਾਨੂੰ ਦੇ ਰਿਹਾ, ਜਿਹੜਾ ਤੁਹਾਨੂੰ ਸਾਹ ਦੇ ਰਿਹਾ, ਜਿਹੜਾ ਤੁਹਾਨੂੰ ਚਲਾ ਰਿਹਾ, ਜਿਹੜਾ ਤੁਹਾਨੂੰ ਦੱਸ ਰਿਹਾ, ਉਹਦਾ thank you ਨਹੀਂ ਕਰਦੇ, ਤੁਹਾਡੀ ਜ਼ਿੰਦਗੀ 'ਚ ਕੁਝ ਨਹੀਂ ਬਣ ਸਕਦਾ। ਤੇ ਹੁਣ ਮੈਂ ਗੱਲ ਉਹ ਕਰ ਰਿਹਾ ਸੀਗਾ, ਮੈਂ ਉਸੇ ਪਿਛਲੇ ਟੌਪਿਕ ਤੇ ਆਉਣਾ ਕਿ ਪੈਸਾ ਉੱਤੋਂ ਨਹੀਂ ਡੇਗਦਾ ਉਹ ਉਹ ਤੁਹਾਨੂੰ ਤੁਹਾਡੇ ਦੋਸਤ ਇਹੋ ਜਿਹੇ ਮਿਲਾ ਦਿੰਦੇ ਜਿਹੜੇ ਤੁਹਾਨੂੰ ਭੀੜ ਦੇ ਵਿੱਚੋਂ ਕੱਢ ਕੇ, ਗਰੀਬੀ ਦੀ ਭੀੜ ਚੋਂ ਕੱਢ ਕੇ ਅਮੀਰਾਂ ਦੀ ਭੀੜ ਦੇ ਵਿੱਚ ਸ਼ਾਮਲ ਕਰ ਦਿੰਦੇ ਆ। ਤੁਹਾਡੇ ਨਾਲ ਐਸੇ ਲੋਕ ਮਿਲਣ ਲੱਗ ਜਾਂਦੇ ਆ। ਪਹਿਲਾਂ ਜਿਹੜੇ ਨੈਗੇਟਿਵ ਲੋਕਾਂ ਦੀ ਭੀੜ ਹੁੰਦੀ ਆ, ਸਭ ਤੋਂ ਪਹਿਲਾਂ ਜਿਹੜਾ ਕੰਮ ਕਰਦਾ Universe, ਉਹ ਜਿਹੜੇ ਨੈਗੇਟਿਵ ਲੋਕ ਹੁੰਦੇ ਆ, ਜਿਹੜੇ ਆਣ ਕੇ ਤੁਹਾਨੂੰ ਕਹਿੰਦੇ ਆ ਤੂੰ ਕਦੇ ਕਾਮਯਾਬ ਨਹੀਂ ਹੋਣਾ ਯਾਰ, ਪੈਸਾ ਕਮਾਉਣਾ ਬਹੁਤ ਔਖਾ ਹੈ, ਉਹ ਬੰਦੇ ਹੁਣ ਗਰੀਬ ਹੈ, ਗਰੀਬ ਦਿਨੋਂ ਬ ਦਿਨ ਗਰੀਬ ਕਿਉਂ ਹੋ ਰਿਹਾ ਤੇ ਅਮੀਰ ਅਮੀਰ ਕਿਉਂ ਹੋ ਰਿਹਾ? ਜੇ ਤੁਸੀਂ ਦਿਲਜੀਤ ਦੋਸਾਂਝ ਨੂੰ ਦੇਖੋ, ਉਹ ਵੀ ਮੋਟੀਵੇਸ਼ਨ ਕਰਦਾ, ਉਹ ਵੀ law of attraction ਨੂੰ ਜਿਹੜਾ ਹੈਗਾ ਫੋਲੋ ਕਰਦਾ, ਉਹ ਵੀ thank you ਕਰਦਾ ਰੱਬ ਦਾ। ਜਦੋਂ ਸਟੇਜ ਤੇ ਚੜ੍ਹਦਾ ਤੇ ਉਹ ਆਪਣੇ ਜਿਹੜੇ ਔਰਗਨ ਹੈਗੇ ਆ, ਜਿਹੜੇ ਇੰਸਟਰੂਮੈਂਟ ਹੈਗੇ ਆ, ਉਹਨਾਂ ਨੂੰ ਨਮਸਕਾਰ ਕਰਦਾ, ਹਨਾ, ਉਹ ਉਹਦਾ ਖੁਦਾ ਦਾ ਧੰਨਵਾਦ ਕਰਦਾ, ਉਹਦਾ Universe ਦਾ ਧੰਨਵਾਦ ਕਰਦਾ, ਉਹ ਇੱਥੋਂ ਤੱਕ ਪਹੁੰਚਿਆ। ਅੰਬਾਨੀ ਅਡਾਨੀ ਕਰਦੇ ਆ, ਜਿੰਨੇ ਬੰਦੇ ਵੀ ਮੈਨੀਫੈਸਟ ਕਰਦੇ ਆ, ਉਹ ਬੰਦੇ ਅੱਜ ਕਾਮਯਾਬ ਹੋਏ ਆ। ਤੇ ਗਰੀਬ ਗਰੀਬ ਜਦੋਂ ਜਾਂਦਾ ਕਿਸੇ ਦੁਕਾਨ ਤੇ ਸੌ ਰੁਪਿਆ ਕੱਢਦਾ, ਉਹਨੂੰ ਕਹਿੰਦਾ ਯਾਰ ਨੱਬੇ ਲੈ ਲੈ ਯਾਰ, ਮੈਂ ਗਰੀਬ ਬੰਦਾ। ਉਹ ਗਰੀਬ ਸਾਡਾ ਸਾਰਾ ਕੁਝ Universe ਸੁਣ ਰਿਹਾ, Universe ਸੁਣ ਰਿਹਾ ਤਾਂ ਉਹਨੂੰ ਕੀ ਕਰਦਾ, ਉਹ ਦਿੰਦਾ ਹੈ। ਦਿੰਦਾ ਕੀ ਹੈ? ਉਹਨੇ ਗਰੀਬ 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 ਸ਼ਬਦ ਬੋਲਿਆ ਤਾਂ ਉਹਨੂੰ ਗਰੀਬੀ ਹੀ ਦੇਣੀ ਸਟਾਰਟ ਕਰ ਦਿੰਦਾ। ਤੇ ਜਦੋਂ ਤੁਸੀਂ ਪੋਜ਼ੀਟਿਵ ਐਨਰਜੀ ਦੇ ਨਾਲ ਕਹਿੰਦੇ ਹੋ ਕਿ ਮੇਰੇ ਕੋਲੇ ਸਭ ਕੁਝ ਹੈ, ਮੇਰੇ ਕੋਲੇ ਗੱਡੀ ਹੈ, ਮੇਰੇ ਕੋਲੇ ਸੋਨਾ ਹੈ, ਮੇਰੇ ਕੋਲੇ ਚਾਂਦੀ ਹੈ, ਮੇਰੇ ਕੋਲੇ ਘਰ ਹੈ, ਮੈਂ ਬਾਹਰਲੇ ਮੁਲਕ ਦੇ ਹੂਟੇ ਲੈ ਚੁੱਕਿਆ, ਜਹਾਜ਼ਾਂ ਤੇ ਚੜ੍ਹ ਚੁੱਕਿਆ, ਤਾਂ ਫਿਰ ਉਹ ਤੁਹਾਨੂੰ ਜਿੰਨਾ ਤੁਸੀਂ ਇਹੋ ਜਿਹੀਆਂ ਪੋਜ਼ੀਟਿਵ ਗੱਲਾਂ ਕਰੋਗੇ ਤਾਂ ਤੁਹਾਨੂੰ Universe ਜਿਹੜਾ ਹੈਗਾ ਉਹ ਪੋਜ਼ੀਟਿਵ ਹੀ ਕਰਦਾ ਤੇ ਪੋਜ਼ੀਟਿਵ ਕਰਕੇ ਹੀ ਤੁਹਾਡੇ ਅੰਦਰ ਐਨਰਜੀ ਐਸੀ ਪੈਦਾ ਕਰ ਦਿੰਦਾ, ਤੁਹਾਨੂੰ ਫਿਰ ਪੋਜ਼ੀਟਿਵ ਐਨਰਜੀ ਵਾਲੇ ਬੰਦੇ ਹੀ ਮਿਲਣ ਲੱਗਦੇ ਆ। ਪੋਜ਼ੀਟਿਵ ਐਨਰਜੀ ਵਾਲੇ ਬੰਦੇ ਤੁਹਾਨੂੰ ਫਿਰ ਗਰੀਬੀ ਤੋਂ ਚੱਕ ਕੇ ਅਮੀਰੀ ਵੱਲ ਧੱਕ ਕੇ ਲੈ ਜਾਂਦੇ ਆ। ਸੋ ਵੀਰੇ, ਇਹ ਗੱਲਾਂ ਪੋਜ਼ੀਟਿਵ ਸੋਚਣਾ ਬਹੁਤ ਔਖਾ ਹੈ, ਕਿਉਂਕਿ ਸਾਡਾ ਜਿਹੜਾ ਦਿਮਾਗ ਹੈ ਨਾ, ਉਹ ਸਾਨੂੰ ਪੋਜ਼ੀਟਿਵ ਵਾਲੇ ਪਾਸੇ ਲੈ ਜਾਂਦਾ ਨਹੀਂ, ਨੈਗੇਟਿਵ ਵਾਲੇ ਪਾਸੇ ਭੱਜ ਕੇ ਲੈ ਜਾਂਦਾ। ਇਸੇ ਤਰ੍ਹਾਂ ਹੀ ਸ਼ੂਗਰ ਦਾ। ਹੁਣ ਸ਼ੂਗਰ ਹੈ ਕਿਸੇ ਨੂੰ, ਉਹਦੇ ਕੋਲੇ ਗੁਆਂਢਣ ਆਉਂਦੀ ਆ, ਕਹਿੰਦੀ ਹਾਏ ਹਾਏ ਵੇ ਸ਼ੂਗਰ ਹੋ ਗਈ। ਸਾਡੇ ਮੇਰੀ ਭੈਣ ਦੇ ਮੁੰਡੇ ਨੂੰ ਹੋਈ ਸੀਗੀ, ਉਹਦੀ ਲੱਤ ਤੇ ਥੋੜ੍ਹਾ ਜਿਹਾ ਜ਼ਖਮ ਹੋਇਆ ਸੀ, ਲੱਤ ਵੱਢਣੀ ਪੈ ਗਈ, ਉਹ ਨੈਗੇਟਿਵ ਐਨਰਜੀ ਦੇ ਗਈ, ਸ਼ੂਗਰ ਵਾਲੇ ਦਾ ਲੈਵਲ ਹੋਰ ਵੱਧ ਜਾਂਦਾ।
ਹੋਰ ਸ਼ੂਗਰ ਵੱਧ ਜਾਂਦੀ ਆ। ਇੱਕ ਬੰਦਾ ਪੋਜ਼ਿਟਿਵ ਐਨਰਜੀ ਵਾਲਾ ਆਇਆ, ਉਹ ਲਾ ਸ਼ੂਗਰ ਨੂੰ ਕੀ ਆ, ਤੈਨੂੰ ਤਾਂ ਤਿੰਨ ਸੌ ਹੀ ਆ, ਮੈਨੂੰ ਸੱਤ ਸੌ ਹੋ ਗਈ ਸੀ, ਆਹ ਫਿਰ ਤਾਂ ਤੁਰਿਆ ਯਾਰ ਨਜ਼ਾਰੇ ਨਾਲ। ਉਹ ਕਹਿੰਦਾ ਯਾਰ ਵਾਕਈ ਸ਼ੂਗਰ ਕੁਛ ਨਹੀਂ ਕਰਦੀ, ਤੇ ਉਹ ਸ਼ੂਗਰ ਵਾਲੇ ਦਾ ਜਿਹੜਾ ਗ੍ਰਾਫ ਹੈ ਸ਼ੂਗਰ ਦਾ, ਉਹ ਡਿੱਗਣ ਲੱਗ ਜਾਂਦਾ। ਇਸੇ ਤਰ੍ਹਾਂ ਹੀ ਜਿਹੜਾ ਹੈਗਾ Universe ਕੰਮ ਕਰਦਾ, ਇਸੇ ਤਰ੍ਹਾਂ ਹੀ ਜਿਹੜਾ ਸਾਡਾ ਬ੍ਰਹਿਮੰਡ ਆ ਉਹ ਕੰਮ ਕਰਦਾ, ਇਸੇ ਤਰ੍ਹਾਂ ਹੀ ਸਾਡਾ ਜਿਹੜਾ ਸਾਡੀ ਐਨਰਜੀ ਉਹ ਕੰਮ ਕਰਦੀ ਹੈ। ਤੁਸੀਂ ਆਪਣੇ ਅੰਦਰ ਪੋਜ਼ਿਟਿਵ ਐਨਰਜੀ ਰੱਖਣੀ ਸ਼ੁਰੂ ਕਰ ਦਿਓ। ਮੈਨੂੰ ਸ਼ੱਕ ਹੈ ਕਿ ਤੁਹਾਨੂੰ ਸ਼ਾਇਦ ਮੇਰੀ ਵੀਡੀਓ ਚੰਗੀ ਲੱਗੇ ਜਾਂ ਨਾ ਲੱਗੇ, ਪਰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਵੀਡੀਓ 'ਚ ਦਮ ਹੈ ਜਾਂ ਨਹੀਂ ਹੈ, ਕਿਉਂਕਿ ਮੈਂ ਅਕਸਰ ਹੀ Universe ਨੂੰ ਮੰਨਦਾ, ਤੇ Universe ਨੂੰ ਮੰਨਣ ਵਾਲੇ ਬੰਦੇ ਆ ਜਿਹੜੇ, ਉਹ ਤੁਹਾਨੂੰ ਹਮੇਸ਼ਾ ਮੋਟੀਵੇਟ ਹੀ ਕਰਦੇ ਆ। ਤੇ ਮੈਂ ਮੋਟੀਵੇਟ ਇਸ ਲਈ ਕਰ ਰਿਹਾ ਕਿ ਤੁਸੀਂ ਆਪਣੀ ਸੋਚ ਨੂੰ ਬਦਲੋ, ਸੋਚ ਨੂੰ ਬਦਲ ਕੇ ਤੁਸੀਂ ਵੀ ਅੱਗੇ ਵੱਲ ਵਧੋ। ਹੁਣ ਮੈਂ ਜ਼ਮੀਨ ਜਾਇਦਾਦ ਤੇ ਆਇਆ, ਫਿਰ ਮੈਂ ਪਲਾਟ ਤੇ ਆਇਆ, ਫਿਰ ਘਰ ਤੇ ਆਇਆ। ਮੇਰਾ ਜੇ ਤੁਸੀਂ ਘਰ ਦੇਖ ਲੈਂਦੇ ਨਾ ਬਾਈ ਜੀ, ਅਸੀਂ ਮੈਨੂੰ ਲੱਗਦਾ ਸਾਰਾ ਤੀਹ ਗਜ ਜਗ੍ਹਾ ਦੇ ਵਿੱਚ ਅਸੀਂ ਸਾਰਾ ਪਰਿਵਾਰ ਰਹਿੰਦੇ ਸੀ। ਅੱਜ ਦੀ ਘੜੀ ਸਾਡੇ ਕੋਲੇ ਪਰਮਾਤਮਾ ਨੇ ਕੋਠੀਆਂ ਵੀ ਦਿੱਤੀਆਂ, ਦੁਕਾਨਾਂ ਵੀ ਦਿੱਤੀਆਂ, ਮੇਰੇ ਰੈਸਟੋਰੈਂਟ ਵੀ ਆ, ਮੇਰੇ ਹੋਟਲ ਵੀ ਆ, ਮੇਰੇ ਕੋਲੇ ਸਭ ਕੁਝ ਆ। ਜੇ ਤੁਸੀਂ ਮੇਰੇ ਬਾਰੇ ਯਕੀਨ ਨਹੀਂ ਕਰਦੇ ਤਾਂ ਤੁਸੀਂ ਪਿੰਡ ਕਲੀਪੁਰ ਆਓ, ਪਿੰਡ ਬੀਰਿਆ ਡੋਗਰੇ ਮੇਰੇ ਜੱਦੀ ਪਿੰਡ ਜਾਓ, ਉੱਥੇ ਪੁੱਛੋ ਕਿ ਹਾਂ ਯਾਰ ਬੰਦੇ ਇਹ ਵਾਕਈ। ਹਾਂ, ਇੱਕ ਚੀਜ਼ ਮੈਂ ਕਹਿੰਦਾ, ਮੇਰਾ ਫਾਦਰ ਸਾਹਿਬ ਬੜੀ ਪੋਜ਼ਿਟਿਵ ਐਨਰਜੀ ਦੇ ਬੰਦੇ ਸੀ। ਉਹ ਤਿੰਨ ਵਾਰ ਲਗਾਤਾਰ ਸਰਪੰਚ ਬਣੇ। ਉਹ ਪੋਜ਼ਿਟਿਵ ਐਨਰਜੀ ਦੇ ਐਸੇ ਬੰਦੇ ਸੀਗੇ। ਹੁਣ ਵੀ ਅਸੀਂ ਪੰਚਾਇਤ 'ਚ ਜਿਹੜਾ ਕੁਝ ਮੈਂ ਸੋਚ ਕੇ ਚੱਲਿਆ, ਮੈਂ ਇੱਕ ਦਿਨ ਨਾ ਉਹੀ ਬੈਠੇ ਬੈਠੇ ਨੇ ਸੋਚ ਲਿਆ ਕਿ ਯਾਰ ਬੀਰੇਵਾਲ ਦੀ ਪੰਚਾਇਤ ਦੇ ਵਿੱਚ ਹੋਣਾ ਚਾਹੀਦਾ, ਤੇ ਮੈਂ ਇੱਥੋਂ ਪਿੰਡ ਗਿਆ ਤੇ ਪਿੰਡ ਜਾਂਦੇ ਨੂੰ ਲੋਕਾਂ ਨੇ ਮੈਨੂੰ ਹਾਰ ਪਾ ਦਿੱਤੇ ਸੀ। ਮੈਂ ਜ਼ਿੰਦਗੀ ਦੇ ਵਿੱਚ ਉਹ ਉਹ ਅਚੀਵਮੈਂਟਾਂ ਅਚੀਵ ਕੀਤੀਆਂ ਜਿਹੜੀਆਂ ਨੂੰ ਲੋਕ ਤਰਸਦੇ ਆ। ਕਿਉਂ ਕੀਤੀਆਂ? ਕਿਉਂਕਿ ਮੈਂ ਇੱਕ Universe the thank you ਹਰ ਰੋਜ਼ ਕਰਦਾ, ਤੇ ਮੈਂ ਇੱਕ ਡਾਇਰੀ ਲਾਈ ਹੋਈ ਆ, ਉਹਦੇ ਤੇ ਕੱਲੀ ਕੱਲੀ ਚੀਜ਼ ਲਿਖਦਾ ਜਿਹੜੀ ਜਿਹੜੀ ਮੈਂ ਅਚੀਵ ਕਰਦਾ, ਤੇ ਮੈਂ thank you universe ਉਹ ਵੀ ਡਾਇਰੀ ਦੇ ਉੱਤੇ ਡੇਲੀ ਲਿਖਦਾ। ਤੇ ਸੋ ਤੁਸੀਂ ਜੇਕਰ ਇਹ ਕਰਨਾ ਸਟਾਰਟ ਕਰ ਦਿੱਤਾ, ਤੁਹਾਡੇ ਕਰਜ਼ੇ ਵੀ ਉਤਰ ਜਾਣਗੇ, ਤੁਸੀਂ ਬਹੁਤ ਅਮੀਰ ਬਣ ਜਾਓਗੇ ਤੇ ਤੁਹਾਡੇ ਜਿਹੜੇ ਸੁਪਨੇ ਉਹ ਸਾਕਾਰ ਹੋਣਗੇ। ਕੋਈ ਵੀ ਗਰੀਬ ਨਹੀਂ ਰਹੂਗਾ। ਜੇਕਰ ਪੈਸਾ ਹਰੇਕ ਕੋਲੇ ਆਉਂਦਾ, ਪੈਸਾ ਜੇ ਗਰੀਬ ਕਹਿੰਦਾ ਮੇਰੇ ਕੋਲ ਨਹੀਂ ਆਉਂਦਾ, ਆਉਂਦਾ, ਪਰ ਉਹ ਪੈਸੇ ਨੂੰ ਟਿਕਾਉਣ ਵਾਸਤੇ, ਉਹ ਪੈਸੇ ਨੂੰ ਰੋਕਣ ਵਾਸਤੇ, ਉਸ ਪੈਸੇ ਨੂੰ ਖੜਾਉਣ ਵਾਸਤੇ ਉਹਦੇ ਕੋਲੇ ਜਿਹੜੀ ਪੋਜ਼ਿਟਿਵ ਐਨਰਜੀ ਉਹ ਨਹੀਂ ਹੁੰਦੀ, ਨੈਗੇਟਿਵ ਐਨਰਜੀ ਹੁੰਦੀ ਹੈ। ਨੈਗੇਟਿਵ ਐਨਰਜੀ ਕਰਕੇ ਕਦੇ ਬਿਮਾਰੀਆਂ ਤੇ ਲੱਗ ਗਿਆ, ਕਦੇ ਇੱਥੇ ਹਸਪਤਾਲਾਂ 'ਚ ਪੈਸਾ ਦੇ ਆਏ, ਕਦੇ ਉੱਥੇ ਦੇ ਆਏ, ਉੱਥੇ ਦੇ ਆਏ, ਦਾਰੂ ਤੇ ਲੱਗ ਗਿਆ, ਉੱਤੇ ਲੱਗ ਗਿਆ, ਉੱਤੇ ਲੱਗ ਗਿਆ, ਕਮਾਈ ਘੱਟ, ਖਰਚੇ ਵੱਧ ਜਾਂਦੇ ਆ। ਪਰ ਲੇਕਿਨ ਜਦੋਂ ਤੁਸੀਂ ਪੋਜ਼ਿਟਿਵ ਐਨਰਜੀ ਕ੍ਰੀਏਟ ਕਰ ਲਈ, ਚੇਤਨ ਮਨ ਨੂੰ ਐਕਟਿਵ ਕਰ ਲਿਆ, ਤੁਸੀਂ ਇਹ ਜਿਹੜਾ ਅਵਚੇਤਨ ਮਨ ਹੈ ਉਹਨੂੰ ਵੀ ਐਕਟਿਵ ਕਰ ਲਿਆ, ਉਹਨੂੰ ਪੋਜ਼ਿਟਿਵ ਕਰ ਲਿਆ, ਤੁਸੀਂ ਤੁਹਾਡੀ ਸਾਰੀ ਐਨਰਜੀ ਹੈ ਜਿਹੜੀ ਉਹ ਤੁਸੀਂ ਆਪਦੇ ਕੰਮ ਤੇ ਲਾਉਣ ਲੱਗ ਗਏ, ਤਾਂ ਤੁਹਾਡੇ ਕੰਮ ਨੇ। ਹੁਣ ਮੈਂ ਗੱਲ ਕਰਦਾ ਸੀ ਕਿ ਮੇਰੇ ਕੰਪੀਟੀਟਰ ਬਹੁਤ ਬੈਠੇ ਆ, ਮੇਰੇ ਤੇ ਐਸੀ ਕਿਰਪਾ Universe ਦੀ ਕਿ ਜਿਹੜੇ ਮੇਰੇ ਕੰਪੀਟੀਟਰ ਆ ਉਹ ਵਿਹਲੇ ਬੈਠੇ ਆ। ਮੇਰੇ ਕੋਲੇ ਅੱਜ ਲਾਈਨ ਨਹੀਂ ਟੁੱਟਦੀ। ਕਿਉਂ?
ਕਿਉਂਕਿ ਮੈਂ Universe ਦਾ ਧੰਨਵਾਦ ਕਰਦਾ। ਸੋ ਜੇ ਤੁਸੀਂ Universe ਦਾ ਧੰਨਵਾਦ ਕਰਕੇ ਦੇਖੋ, ਐ ਕਰੋ, ਪੰਦਰਾਂ ਦਿਨ ਕਰੋ, ਪੰਦਰਾਂ ਦਿਨਾਂ ਬਾਅਦ ਮੇਰੀ ਵੀਡੀਓ ਤੇ ਕਮੈਂਟ ਕਰਿਓ ਕਿ ਭਾਜੀ ਤੁਸੀਂ ਝੂਠੇ ਸੀ। ਤੁਹਾਨੂੰ ਕਿਤੋਂ ਨਾ ਕਿਤੋਂ ਕੋਈ ਨਾ ਕੋਈ ਅਚੀਵਮੈਂਟ ਹੋਣ ਲੱਗ ਜੂਗੀ, ਕਿਸੇ ਨਾ ਕਿਸੇ ਪਾਸੋਂ ਪੈਸੇ ਆਉਣ ਦੇ ਰਸਤੇ ਖੁੱਲ੍ਹ ਜਾਣਗੇ, ਕਿਸੇ ਨਾ ਕਿਸੇ ਪਾਸੋਂ ਤੁਹਾਨੂੰ ਲੋਕ ਇਹੋ ਜਿਹੇ ਮਿਲਣਗੇ, ਜਿਹੜੀ ਤੁਹਾਡੇ ਨਾਲ ਨੈਗੇਟਿਵ ਲੋਕਾਂ ਦੀ ਭੀੜ ਹੈ ਉਹ ਤੁਹਾਡੀ ਘਟਣੀ ਸਟਾਰਟ ਹੋ ਜੂਗੀ। ਕਿਤੇ ਇਹ ਨਾ ਕਿਹੋ ਕਿ ਯਾਰ ਜਿੱਦਣ ਦਾ ਅਸੀਂ Universe ਦਾ ਧੰਨਵਾਦ ਕਰਨ ਲੱਗੇ ਹਾਂ, Universe ਨੂੰ ਮੰਨਣ ਲੱਗੇ ਹਾਂ, ਪੋਜ਼ਿਟਿਵ ਐਨਰਜੀ ਲੈ ਕੇ ਆਉਣ ਲੱਗੇ ਹਾਂ, ਸਾਡੇ ਨਾਲੋਂ ਲੋਕ ਟੁੱਟ ਗਏ। ਨਹੀਂ, ਤੁਹਾਡੇ ਨਾਲੋਂ ਗੰਦੇ ਬੰਦੇ ਟੁੱਟ ਕੇ ਜਾਣਗੇ, ਲੰਡੂ ਬੰਦੇ ਤੁਹਾਡੇ ਨਾਲ ਟੁੱਟ ਕੇ ਜਾਣਗੇ ਜਿਹੜੇ ਤੁਹਾਨੂੰ ਨੈਗੇਟਿਵ ਐਨਰਜੀ ਦਿੰਦੇ ਆ, ਤੁਹਾਡੇ ਨਾਲ ਉਹ ਟੁੱਟ ਕੇ ਜਾਣਗੇ ਜਿਹੜੇ ਤੁਹਾਡੇ ਤੋਂ ਪੈਸੇ ਫੜ ਕੇ ਲੈ ਜਾਂਦੇ ਆ, ਤੁਹਾਡੇ ਵਾਪਸ ਨਹੀਂ ਦਿੰਦੇ, ਉਹ ਤੁਹਾਡੇ ਤੋਂ ਟੁੱਟ ਕੇ ਜਾਣਗੇ। ਤੁਹਾਡੇ ਉਹ ਤੁਹਾਡੇ ਨਾਲ ਟੁੱਟ ਕੇ ਜਾਣਗੇ ਜਿਹੜੇ ਤੁਹਾਡੇ ਨਾਲ ਉਧਾਰ ਕਰ ਜਾਂਦੇ ਆ, ਮੁੜ ਕੇ ਤੁਹਾਡੀ ਦੁਕਾਨ ਵੀ ਛੱਡ ਜਾਂਦੇ ਆ, ਤੁਹਾਡਾ ਬਿਜ਼ਨਸ ਵੀ ਛੱਡ ਜਾਂਦੇ ਆ, ਉਹ ਤੁਹਾਡੇ ਨਾਲ ਟੁੱਟ ਕੇ ਜਾਣਗੇ। ਤੇ ਤੁਹਾਡੇ ਨਾਲ ਉਹ ਬੰਦੇ ਆਉਣਗੇ ਜਿਹੜੇ ਪੂਰੇ ਪੋਜ਼ਿਟਿਵ ਤੇ ਐਕਟਿਵ ਬੰਦੇ ਹੋਣਗੇ, ਜਿਹੜੇ ਤੁਹਾਨੂੰ ਐਕਟਿਵ ਰੱਖਣਗੇ। ਜਦੋਂ ਤੁਸੀਂ ਐਕਟਿਵ ਹੋ ਤਾਂ ਤੁਹਾਡੀ ਕਮਾਈ ਨੂੰ ਕੋਈ ਨਹੀਂ ਰੋਕ ਸਕਦਾ, ਤੁਹਾਨੂੰ ਕਦੇ ਵੀ ਸਰੀਰ ਦਾ ਕੋਈ ਰੋਗ ਨਹੀਂ ਆ ਸਕਦਾ, ਮੇਰੀ ਗਰੰਟੀ ਹੈ। ਬਾਈ ਜੀ ਹੁਣ ਤੁਸੀਂ ਕਹੋਗੇ ਕਿ ਸਰੀਰ ਦਾ, ਮੈਂ ਤੁਹਾਨੂੰ Universe ਦੀ ਇੱਕ ਬਹੁਤ ਵੱਡੀ ਮਿਸਾਲ ਦਿੰਦਾ। ਮੈਨੂੰ ਪ੍ਰੋਸਟੇਟ ਕੈਂਸਰ ਹੋਇਆ ਤੇ ਮੈਂ ਡਾਕਟਰਾਂ ਦੀ ਸਲਾਹ ਘੱਟ ਲਈ, ਡਾਕਟਰਾਂ ਤੋਂ ਦਵਾਈ ਘੱਟ ਲਈ, ਪਰ ਮੈਂ Universe ਅੱਗੇ ਉਹਦਾ thank you ਕਰਦਾ ਰਿਹਾ ਕਿ Universe ਮੈਂ ਬਿਲਕੁਲ ਸਟਰੋਂਗ ਆ, ਮੈਂ ਬਿਲਕੁਲ ਸਹੀ ਆ। ਮੈਂ ਕਦੇ ਆਪਣੀ ਬਿਮਾਰੀ ਦਾ ਨਾਂ ਹੀ ਨਹੀਂ ਸੀ ਲਿਆ, ਮੈਂ ਕੈਂਸਰ ਦਾ ਨਾਂ ਹੀ ਨਹੀਂ ਸੀ ਲਿਆ। ਮੈਂ ਆਪਦੇ ਕਲੀਨਿਕ ਤੇ ਆਉਂਦਾ, ਮੇਰੇ ਯੂਰਨ ਬੈਗ ਲੱਗਿਆ ਹੁੰਦਾ, ਮੈਂ ਲੋਅਰ ਦੇ ਵਿੱਚ ਪਾ ਕੇ ਯੂਰਨ ਬੈਗ ਦੁਕਾਨ ਤੇ ਆ ਕੇ ਮੈਂ ਪੇਸ਼ੈਂਟ ਦੇਖਦਾ। ਮੈਂ ਕਦੇ ਵੀ ਕਦੇ ਵੀ ਨੈਗੇਟਿਵ ਐਨਰਜੀ ਨਹੀਂ ਆਪਣੇ ਕੋਲੇ ਲੈ ਕੇ ਆਇਆ ਸੀ। ਤੇ ਮੈਂ ਇੱਕ ਮਹੀਨੇ ਦੇ ਵਿੱਚ ਜਿਹੜੇ ਕੈਂਸਰ ਦੀ ਬਾਇਓਪਸੀ ਉਹ ਨੈਗੇਟਿਵ ਆ ਗਈ ਸੀ ਤੇ ਮੈਂ ਆਪਣੇ ਆਪ ਨੂੰ ਤੰਦਰੁਸਤ ਫੀਲ ਕਰਨ ਲੱਗ ਗਿਆ ਸੀ। ਤੇ ਅੱਜ ਮੈਂ ਤੁਹਾਡੇ ਸਾਹਮਣੇ ਬੈਠਾ, ਤੰਦਰੁਸਤ ਬੈਠਾ, ਇਹ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ Universe ਦੀ ਕਿਰਪਾ, ਉਹ ਉਹਦਾ ਮੈਂ ਧੰਨਵਾਦ ਕਰਦਾ। ਮੈਂ ਉਹ ਇਸ ਕਰਕੇ ਮੈਂ, ਕਿਉਂਕਿ ਪੋਜ਼ਿਟਿਵ ਐਨਰਜੀ ਮੇਰੇ ਅੰਦਰ ਇੰਨੀ ਆ ਕਿ ਜੇ ਮੈਂ ਲੋਹੇ ਨੂੰ ਵੀ ਹੱਥ ਲਾ ਲਿਆ ਤਾਂ ਉਹ ਸੋਨਾ ਬਣ ਜਾਂਦਾ। ਕਿਉਂ? ਕਿਉਂਕਿ ਮੈਂ ਸੋਚ ਲੈਣਾ ਕਿ ਸੋਨਾ ਹੈ ਤੇ ਸੋਨਾ ਬਣਦਾ। ਮੈਂ ਸੋਚ ਲੈਣਾ ਕਿ ਆ ਜ਼ਮੀਨ ਮੇਰੀ ਹੈ ਤੇ ਉਹ ਜ਼ਮੀਨ ਕੁਝ ਦਿਨਾਂ 'ਚ ਹੀ ਮੇਰੀ ਹੋ ਜਾਂਦੀ ਹੈ, ਉਹਨੂੰ ਮੈਂ ਖਰੀਦ ਲੈਣਾ। ਮੈਂ ਸੋਚ ਲੈਣਾ ਕਿ ਮੈਂ ਆਹ ਗੱਡੀ ਤੇ ਚੜ੍ਹਨਾ ਤੇ ਮੈਂ ਗੱਡੀ ਤੇ ਚੜ੍ਹਿਆ ਹੁੰਦਾ। ਆਉਣ ਵਾਲੀਆਂ ਜਿਹੜੀਆਂ ਵੈਬ ਸੀਰੀਜ਼ਾਂ 'ਚ ਮੈਂ ਕੰਮ ਕਰਨ ਜਾ ਰਿਹਾ, ਐਡੀਆਂ ਵੱਡੀਆਂ ਵੈਬ ਸੀਰੀਜ਼ਾਂ, ਮੈਂ ਸਿਰਫ ਇੱਕ ਸੁਪਨੇ ਦੇ ਵਾਂਗੂ ਇੱਕ ਦਿਮਾਗ ਦੇ ਵਿੱਚ ਸੋਚਿਆ ਸੀ ਤੇ ਉਹ ਵੈਬ ਸੀਰੀਜ਼ਾਂ ਅੱਜ ਮੇਰਾ ਜਿਹੜਾ ਹੈਗਾ ਮੇਰਾ ਫਿਊਚਰ ਬਣਨ ਜਾ ਰਹੀਆਂ, ਫਿਊਚਰ 'ਚ ਲਾਗੂ ਹੋਣ ਜਾ ਰਿਹਾ। ਜੋ ਮੈਂ ਆਪਣੇ ਦਿਮਾਗ ਦੇ ਵਿੱਚ ਇੱਕ ਵੀਡੀਓ ਬਣਾ ਲੈਣਾ, ਉਹ ਅੱਜ ਬਣਨ ਜਾ ਰਿਹਾ। ਮੈਂ ਸੋਚਿਆ ਸੀ ਮੈਂ ਗਾਣਾ ਕਰਾਂ ਤੇ ਗਾਣਾ ਕਰਿਆ। ਗਾਣੇ 'ਚ ਮੇਰਾ ਇੱਕ ਸੁਪਨਾ ਹੁੰਦਾ ਸੀ ਕਿ ਮੈਂ ਹੋਬੀ ਭਾਜੀ ਨਾਲ ਹੀ ਕਰਨਾ, ਨੀਟੂ ਪੰਧੇਰ ਭਾਜੀ ਨਾਲ ਕਰਨਾ, ਕਿਉਂਕਿ ਟੌਪ ਦੇ ਐਕਟਰ ਆ। ਨੀਟੂ ਪੰਧੇਰ ਤੇ ਹੋਬੀ ਭਾਜੀ ਨਾਲ ਹੀ ਕੀਤਾ। ਦੇਖੋ ਮੈਂ ਨਹੀਂ ਕੀਤਾ, ਮੈਨੂੰ ਬੰਦੇ ਹੀ ਐਸੇ ਮਿਲੇ ਜਿਨ੍ਹਾਂ ਨੇ ਕਿਹਾ ਕਿ ਆਪਾਂ ਗਾਣਾ ਕਰਨਾ ਯਾਰ ਤੇਰਾ, ਤੇਰੀ ਆਵਾਜ਼ ਬੜੀ ਸੁਰੀਲੀ ਆ, ਤੂੰ ਮਿੱਠਾ ਬਹੁਤ ਗਾਉਣਾ ਤੇ ਤੇਰੇ ਸ਼ਬਦ ਬੜੇ ਵਧੀਆ ਲਿਖੇ ਹੋਏ ਆ। ਤੇ ਉਹ ਮੈਂ ਗਾਣਾ ਕੀਤਾ, ਹੋਬੀ ਭਾਜੀ ਨਾਲ ਕੀਤਾ। ਵੀਡੀਓ ਦੇ ਵਿੱਚ ਹੋਬੀ ਭਾਜੀ ਆ, ਵੀਡੀਓ ਦੇ ਵਿੱਚ ਨੀਟੂ ਪੰਧੇਰ ਆ। ਬਹੁਤ ਜਲਦੀ ਰਿਲੀਜ਼ ਹੋਣ ਜਾ ਰਿਹਾ ਤੇ ਬਹੁਤ ਵੱਡੀ ਕੰਪਨੀ ਹੈ ਜਿਹੜੀ ਉਹਨੂੰ ਰਿਲੀਜ਼ ਕਰ ਰਹੀ ਆ। ਮੇਰੇ ਜਿਹੜੇ ਸੁਪਨੇ ਉਹ ਮੇਰਾ ਜਿਹੜਾ ਬ੍ਰਹਿਮੰਡ ਹੈ, ਮੇਰਾ Universe ਹੈ, ਮੇਰੀ ਪੋਜ਼ਿਟਿਵ ਐਨਰਜੀ ਉਹ ਮੇਰੇ ਸੁਪਨੇ ਸਾਕਾਰ ਕਰ ਰਹੀ ਹੈ। ਸੋ ਦੋਸਤੋ ਭੁੱਲਣਾ ਨਹੀਂ, ਇਹ ਬਹੁਤ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਲਿਆਊਗਾ, ਬਹੁਤ ਵੱਡੇ ਚਮਤਕਾਰ ਹੋਣਗੇ, ਤੁਹਾਡੇ ਸਾਰੇ ਕਰਜ਼ੇ ਉਤਰ ਜਾਣਗੇ, ਮੇਰੀ ਗਰੰਟੀ ਹੈ।
ਜੇ ਤੁਸੀਂ ਮੇਰੇ ਆਖੇ ਮੇਰੇ ਕੋਲ ਪੰਦਰਾਂ ਮਿੰਟ ਕਲਾਸ ਲਾ ਲਿਆ ਕਰੋ ਤੇ ਪੰਦਰਾਂ ਮਿੰਟਾਂ 'ਚ ਤੁਸੀਂ ਇੰਨੇ ਐਕਟਿਵ ਹੋ ਜਾਓਗੇ, ਇੰਨੀ ਪੋਜ਼ਿਟਿਵ ਐਨਰਜੀ ਆ ਜਾਊਗੀ ਤੁਹਾਡੇ ਕੋਲ ਕਿ ਤੁਸੀਂ ਸਾਰੇ ਕਰਜ਼ੇ ਵੀ ਉਤਾਰ ਸਕਦੇ ਹੋ ਤੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਸੀਂ ਚਾਹੁੰਦੇ ਹੋ, ਉਹ ਤੁਹਾਨੂੰ ਚੀਜ਼ਾਂ ਪ੍ਰਾਪਤ ਹੋ ਜਾਣਗੀਆਂ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਲਾਈਕ ਜ਼ਰੂਰ ਕਰਿਓ ਮੇਰੇ ਵੀਰ। Thank you.